ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਬੜਾ ਹੀ ਪਾਵਨ ਤੇ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਨੇ। ਚਮਰਠਾ ਗਾਠ ਨ ਜਨਹੀ, ਲੋਗ ਗਠਾਵੈ ਪਨਹੀ। ਕਿ ਸਾਧ ਸੰਗਤ ਜੀ, ਜਿਸ ਸਮੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਏ, ਉਸ ਸਮੇਂ ਸਾਧ ਸੰਗਤ ਜੀ ਜੋ ਜਾਤ ਦਾ ਬਹੁਤ ਜ਼ਿਆਦਾ ਬੋਲਬਾਲਾ ਸੀ, ਲੋਕ ਸਾਨੂੰ ਸ਼ੂਦਰ ਕਹਿ ਕੇ ਪੁਕਾਰਦੇ ਸੀ। ਤੇ ਸਾਧ ਸੰਗਤ ਜੀ ਹਰ ਪ੍ਰਕਾਰ ਦੇ ਜੋ ਅਧਿਕਾਰ ਸਨ ਨਾ, ਉਹ ਸਾਡੇ ਤੋਂ ਖੋਹ ਲਏ ਗਏ। ਤੇ ਸਾਧ ਸੰਗਤ ਜੀ ਸੱਚ ਹੈ, ਪਹਿਲਾਂ ਤਾਂ ਸਾਨੂੰ ਜ਼ਬਰਦਸਤੀ ਸ਼ੂਦਰ ਬਣਾਇਆ ਗਿਆ। ਜਿੰਨੇ ਵੀ ਕੰਮ ਕਰਨ ਵਾਲੇ ਲੋਕ ਸਨ ਸਾਧ ਸੰਗਤ ਜੀ, ਸਾਰਿਆਂ ਨੂੰ ਸ਼ੂਦਰ ਬਣਾ ਦਿੱਤਾ ਗਿਆ। ਚਾਹੇ ਫਿਰ ਉਹ ਲੋਹੇ ਦਾ ਕੰਮ ਕਰਦਾ ਹੈ, ਚਾਹੇ ਫਿਰ ਉਹ ਚਮੜੇ ਦਾ ਕੰਮ ਕਰਦਾ ਹੋਵੇ, ਚਾਹੇ ਫਿਰ ਉਹ ਸਾਧ ਸੰਗਤ ਜੀ ਖੇਤਾਂ ਦੇ ਵਿੱਚ ਕੰਮ ਕਰੇ, ਚਾਹੇ ਕੱਪੜੇ ਦਾ ਕੰਮ ਕਰੇ, ਸਾਰਿਆਂ ਨੂੰ ਸਾਧ ਸੰਗਤ ਜੀ ਜੋ ਸਮਾਜ ਦੇ ਚਲਾਕ ਲੋਕ ਸਨ, ਉਹਨਾਂ ਨੇ ਸ਼ੂਦਰ ਬਣਾ ਦਿੱਤਾ। ਤੇ ਸਾਧ ਸੰਗਤ ਜੀ ਸਾਰੇ ਅਧਿਕਾਰ ਖੋਹ ਲਏ। ਤੇ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸੰਸਾਰ ਦੇ ਵਿੱਚ ਆਏ, ਤੇ ਸਾਧ ਸੰਗਤ ਜੀ ਉਹਨਾਂ ਨੇ ਕ੍ਰਾਂਤੀਕਾਰੀ ਬਿਗਲ ਵਜਾਇਆ ਤੇ ਸਾਧ ਸੰਗਤ ਜੀ ਲੋਕਾਂ ਨੂੰ ਜਗਾਉਣਾ ਸ਼ੁਰੂ ਕੀਤਾ। ਤੇ ਕਿਸ ਪ੍ਰਕਾਰ ਨਾਲ ਜਗਾ ਰਹੇ ਨੇ ਸਾਧ ਸੰਗਤ ਜੀ? ਉਹਨਾਂ ਦੇ ਹੱਕਾਂ ਦੇ ਪ੍ਰਤੀ ਜਾਗਰੂਕ ਕੀਤਾ। ਵਹਿਮਾਂ, ਭਰਮਾਂ, ਅਡੰਬਰਾਂ, ਪਖੰਡਾਂ ਦੀ ਜੋ ਗੰਢ ਸੀ ਉਹ ਖੋਲੀ ਸਾਧ ਸੰਗਤ ਜੀ। ਦੇਵ ਸੰਸੈ ਗਾਠ ਨਾ ਛੂਟੈ ਕਾਮ ਕ੍ਰੋਧ। ਸਾਧ ਸੰਗਤ ਜੀ ਜਿੰਨੇ ਵੀ ਵਿਸ਼ੇ ਵਿਕਾਰ ਸੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਸਮਝਾਇਆ ਕਿ ਦੁਨੀਆ ਦੇ ਲੋਕੋ, ਜਿਸ ਪਰਮਪਿਤਾ ਪ੍ਰਮਾਤਮਾ ਨੂੰ ਤੁਸੀਂ ਧਾਰਮਿਕ ਸਥਾਨਾਂ ਤੇ ਲੱਭ ਰਹੇ ਹੋ, ਜਿਸ ਪ੍ਰਮਾਤਮਾ ਲਈ ਆਪਾਂ ਕਰਮ ਕਾਂਡ ਕਰਦੇ ਹਾਂ, ਸਾਧ ਸੰਗਤ ਜੋ ਸਾਡੇ ਸਰੀਰ ਦੇ ਵਿੱਚ ਬੈਠਾ ਹੈ। ਤੇ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾ ਲੋਕ ਮਜ਼ਾਕ ਉਡਾਉਂਦੇ ਸੀ ਕਿ ਇੱਕ ਚਮੜੇ ਦਾ ਕੰਮ ਕਰਨ ਵਾਲਾ, ਇੱਕ ਸਾਧ ਸੰਗਤ ਜੀ ਚਮੜੇ ਦਾ ਕੰਮ ਕਰਨ ਵਾਲਾ ਪ੍ਰਮਾਤਮਾ ਦੀਆਂ ਗੱਲਾਂ ਕਰਦਾ, ਵੱਡੀਆਂ ਵੱਡੀਆਂ ਗੱਲਾਂ ਕਰਦਾ, ਕ੍ਰਾਂਤੀਕਾਰੀ ਗੱਲਾਂ ਕਰਦਾ, ਲੋਕਾਂ ਨੂੰ ਜਗਾ ਰਿਹਾ ਹੈ। ਤੇ ਸਾਧ ਸੰਗਤ ਜੀ ਇੱਕ ਚਮੜੇ ਦਾ ਕੰਮ ਕਰਨ ਵਾਲਾ ਇੱਕ ਕ੍ਰਾਂਤੀਕਾਰੀ ਵਚਨ ਕਰਦਾ ਹੋਵੇ ਤਾਂ ਸਾਧ ਸੰਗਤ ਜੀ ਲੋਕਾਂ ਨੂੰ ਡਰ ਪੈਦਾ ਹੋ ਗਿਆ ਕਿ ਭਾਈ ਇੰਨੇ ਹਜ਼ਾਰਾਂ ਸਾਲਾਂ ਤੋਂ ਸਾਡਾ ਜੋ ਕਾਰਵਾਂ ਚੱਲ ਰਿਹਾ ਸੀ, ਹਜ਼ਾਰਾਂ ਸਾਲਾਂ ਤੋਂ ਸਾਧ ਸੰਗਤ ਜੀ ਅਸੀਂ ਇਹਨਾਂ ਲੋਕਾਂ ਨੂੰ ਗੁਲਾਮ ਬਣਾ ਰੱਖਿਆ ਸੀ। ਤੇ ਸਾਧ ਸੰਗਤ ਜੀ ਜਾਣ ਬੁੱਝ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾ ਮਜ਼ਾਕ ਉਡਾਇਆ ਜਾਂਦਾ ਸੀ। ਤੇ ਸਾਧ ਸੰਗਤ ਜੀ ਸਤਿਗੁਰਾਂ ਨੇ ਜਿੰਨੇ ਵੀ ਵਚਨ ਕੀਤੇ ਸਾਰਿਆਂ ਦਾ ਮਜ਼ਾਕ ਉਡਾਇਆ। ਕਾਹਦੇ ਕਰਕੇ ਸਾਧ ਸੰਗਤ ਜੀ? ਕਿਉਂਕਿ ਉਹਨਾਂ ਨੂੰ ਡਰ ਸੀ ਕਿ ਭਾਈ ਜੇ ਕਿਤੇ ਲੋਕਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਗੱਲਾਂ ਨੂੰ ਮੰਨ ਲਿਆ, ਸਾਡੀਆਂ ਤਾਂ ਦੁਕਾਨਾਂ ਬੰਦ ਹੋ ਜਾਣਗੀਆਂ, ਤੇ ਸਾਧ ਸੰਗਤ ਜੀ, ਸੱਚ ਹੈ, ਜੇ ਅੱਜ ਗੁਰਬਾਣੀ ਦੀ ਬੇਅਦਬੀ ਹੋ ਰਹੀ ਹੈ ਨਾ, ਸਾਧ ਸੰਗਤ ਜੀ, ਤੁਸੀਂ ਸੁਣਿਆ ਹੋਵੇਗਾ ਤੇ ਬਹੁਤ ਰੋਜ਼ ਦੇਖਦੇ ਹੋ, ਲਗਭਗ ਹਰ ਹਫਤੇ, ਹਰ 15 ਦਿਨਾਂ ਬਾਅਦ ਇਹ ਘਟਨਾ ਹੋ ਰਹੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋ ਰਹੀ ਹੈ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਕਾਰਨ ਕੀ ਹੈ? ਕਿਉਂਕਿ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜੋ ਬਾਣੀ ਹੈ ਪਾਵਨ ਪਵਿੱਤਰ, ਉਹ ਐਸੀ ਕ੍ਰਾਂਤੀਕਾਰੀ ਬਾਣੀ ਹੈ ਸਾਧ ਸੰਗਤ ਜੀ, ਜੇ ਕਿਤੇ ਲੋਕ ਉਸ ਦੇ ਨਾਲ ਜੁੜ ਜਾਣ ਨਾ ਬਾਣੀ ਦੇ ਨਾਲ, ਤਾਂ ਸਾਧ ਸੰਗਤ ਜੀ ਕਈ ਝੂਠ ਦੀਆਂ ਦੁਕਾਨਾਂ ਬੰਦ ਹੋ ਜਾਣਗੀਆਂ। ਇਹ ਸੱਚ ਹੈ ਸਾਧ ਸੰਗਤ ਜੀ। ਜੇ ਕਿਤੇ ਸਹੀ ਤਰੀਕੇ ਨਾਲ ਬਾਣੀ ਦਾ ਪ੍ਰਚਾਰ ਹੋ ਜਾਵੇ ਨਾ, ਤੇ ਸਾਧ ਸੰਗਤ ਜੀ ਫਿਰ ਲੋਕ ਮਾਨਸਿਕ ਤੌਰ ਤੇ ਮਜ਼ਬੂਤ ਹੋਣਗੇ, ਲੋਕਾਂ ਦੇ ਵਿਚਾਰ ਕ੍ਰਾਂਤੀਕਾਰੀ ਹੋਣਗੇ। ਨਾ ਸਾਧ ਸੰਗਤ ਜੀ ਕੋਈ ਜੋਤ ਜਗਾਵੇਗਾ, ਨਾ ਕਿਸੇ ਨੇ ਧੂਪ ਅਗਰਬੱਤੀ ਖਰੀਦਣੀ ਹੈ, ਨਾ ਕਿਸੇ ਨੇ ਵਰਤ ਰੱਖਣਾ, ਨਾ ਕੋਈ ਤੀਰਥਾਂ ਤੇ ਜਾਵੇਗਾ। ਇਹ ਸਾਧ ਸੰਗਤ ਜੀ ਛੋਟੀ ਮੋਟੀ ਗੱਲ ਨਹੀਂ ਹੈ। ਇਹ ਸਭ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਕਬੀਰ ਸਾਹਿਬ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਸਮਝਾਉਂਦੇ ਹਨ। ਤੇ ਸਾਧ ਸੰਗਤ ਜੀ ਜਦੋਂ ਐਸੀਆਂ ਗੱਲਾਂ ਕਰਦੇ ਸਨ, ਉਸ ਸਮੇਂ ਲੋਕ ਸਤਿਗੁਰਾਂ ਦਾ ਮਜ਼ਾਕ ਉਡਾਉਂਦੇ ਸੀ ਕਿ ਭਾਈ ਇੱਕ ਚਮੜੇ ਦਾ ਕੰਮ ਕਰਨ ਵਾਲਾ ਇਹੋ ਜਿਹੀਆਂ ਗੱਲਾਂ ਕਰਦਾ ਹੈ। ਤਾਂ ਸਾਧ ਸੰਗਤ ਜੀ ਸਤਿਗੁਰਾਂ ਨੇ ਸਮਝਾਇਆ, ਚਮਰਠਾ ਗਾਂਠ ਨ ਜਨਹੀ ਲੋਗ ਗਠਾਵੈ ਪਨਹੀ, ਕਿ ਦੁਨੀਆ ਦੇ ਲੋਕੋ ਮੈਂ ਚਮੜੇ ਦਾ ਕੰਮ ਨਹੀਂ ਜੇ ਕਰਦਾ, ਉਹ ਮੇਰੀ ਕਿਰਤ ਹੈ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ ਸਤਿਗੁਰਾਂ ਨੇ ਹੀ ਸਮਝਾਇਆ ਆ ਕਿ ਭਾਈ ਉਹ ਮੇਰੀ ਕਿਰਤ ਹੈ, ਮੈਂ ਘਰ ਚਲਾਉਣ ਵਾਸਤੇ, ਬੱਚਿਆਂ ਦੇ ਪਾਲਣ ਪੋਸ਼ਣ ਵਾਸਤੇ ਕੰਮ ਕਰਦਾ। ਸਾਧ ਸੰਗਤ ਜੀ ਕੰਮ ਕੋਈ ਵੱਡਾ ਛੋਟਾ ਨਹੀਂ ਜੀ ਹੁੰਦਾ, ਪਰ ਭਾਈ ਜਿਹੜਾ ਤੁਸੀਂ ਪ੍ਰਮਾਤਮਾ ਦੇ ਨਾਮ ਨੂੰ ਬਿਜ਼ਨਸ ਬਣਾ ਰੱਖਿਆ ਹੈ, ਇਹ ਸਾਧ ਸੰਗਤ ਜੀ ਸਤਿਗੁਰਾਂ ਨੇ ਸਮਝਾਇਆ ਸਾਨੂੰ, ਇਹ ਸਤਿਗੁਰਾਂ ਦੇ ਕ੍ਰਾਂਤੀਕਾਰੀ ਵਚਨ ਸਨ। ਇਹ ਸਾਧ ਸੰਗਤ ਜੀ ਅੱਜ ਤੱਕ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਧਰਮ ਨੂੰ ਆਪਣਾ ਵਪਾਰ ਬਣਾਇਆ ਹੋਇਆ, ਲੋਗਨ ਰਾਮ ਖਿਲੌਣਾ ਜਾਣਾ। ਤੇ ਸਾਧ ਸੰਗਤ ਜੀ ਪ੍ਰਮਾਤਮਾ ਦਾ ਨਾਮ ਵੇਚ ਕੇ ਸਾਧ ਸੰਗਤ ਜੀ ਕੀ ਕਰ ਰਹੇ ਨੇ? ਉਹ ਆਪਣੇ ਘਰ-ਬਾਰ ਚਲਾ ਰਹੇ ਨੇ, ਬੱਚਿਆਂ ਦੀ ਪੜ੍ਹਾਈਆਂ ਦਾ ਇੰਤਜ਼ਾਮ ਕਰਦੇ ਨੇ। ਬਹੁਤੇ ਲੋਕ ਨੇ ਸਾਧ ਸੰਗਤ ਜੀ। ਤੇ ਅੱਜ ਹੀ ਸਾਧ ਸੰਗਤ ਜੀ ਤੁਸੀਂ ਸ਼ਾਇਦ ਕੋਈ ਵੀਡੀਓ ਦੇਖੀ ਹੋਵੇ ਕਿ ਕਿਸੇ ਧਾਰਮਿਕ ਸਥਾਨ ਦੇ ਉੱਪਰ ਜੋ ਗੁਰੂ ਦੀ ਗੋਲਕ ਹੈ, ਪ੍ਰਮਾਤਮਾ ਦੇ ਨਾਮ ਤੇ ਚੜਿਆ ਹੋਇਆ ਪੈਸਾ ਹੈ, ਸਾਧ ਸੰਗਤ ਜੀ ਉਸ ਨੂੰ ਗਿਣ ਰਹੇ ਨੇ ਤੇ ਉਸ ਦੇ ਸੇਵਾਦਾਰ ਸਾਧ ਸੰਗਤ ਜੀ ਚੋਰੀ ਕਰ ਰਹੇ ਨੇ। ਬਹੁਤੇ ਲੋਕ ਨੇ ਸਾਧ ਸੰਗਤ ਜੀ ਜਿਨ੍ਹਾਂ ਵਾਸਤੇ ਜੋ ਧਰਮ ਹੈ, ਗੁਰੂ ਹੈ, ਗੁਰਬਾਣੀ ਹੈ, ਪ੍ਰਮਾਤਮਾ ਹੈ, ਮੰਦਰ ਹੈ, ਮੂਰਤੀਆਂ ਨੇ, ਸਭ ਬਿਜ਼ਨਸ ਦਾ ਸਾਧਨ ਹੈ ਸਾਧ ਸੰਗਤ ਜੀ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਭਾਈ ਇਹ ਮੇਰੀ ਕਿਰਤ ਹੈ। ਤੇ ਸਾਧ ਸੰਗਤ ਜੀ ਸਤਿਗੁਰਾਂ ਨੇ ਸਾਨੂੰ ਕਿਰਤ ਕਰਨ ਵਾਸਤੇ ਹੀ ਪ੍ਰੇਰਿਆ ਕਿ ਭਾਈ ਕੋਈ ਵੀ ਕੰਮ ਕਰੋ, ਬਿਜ਼ਨਸ ਕਰੋ, ਸਰਕਾਰੀ ਪ੍ਰਾਈਵੇਟ ਨੌਕਰੀ ਕਰੋ, ਪਰ ਸਾਧ ਸੰਗਤ ਜੀ ਇਮਾਨਦਾਰੀ ਨਾਲ ਕਰੋ। ਤੇ ਸਤਿਗੁਰੂ ਜੀ ਅੱਗੇ ਫਰਮਾਉਂਦੇ ਨੇ, ਚਮਰੱਠਾ ਗਾਂਠ ਨ ਜਨਹੀ, ਕਿ ਦੁਨੀਆ ਦੇ ਲੋਕੋ ਇਹ ਜੋ ਸਰੀਰ ਦੀਆਂ ਗੰਢਾਂ ਨੇ ਨਾ, ਮੈਂ ਸਰੀਰ ਨੂੰ ਸਾਧ ਸੰਗਤ ਜੀ ਉਹਨਾਂ ਦੀ ਮੁਰੰਮਤ ਨਹੀਂ ਜੇ ਕਰਦਾ। ਜਿਵੇਂ ਸਤਿਗੁਰ ਜੀ ਕੋਲ ਆਉਂਦੇ ਸਨ ਨਾ ਚਮੜੇ ਦਾ ਕੰਮ ਕਰਾਉਣ ਵਾਸਤੇ ਸਾਧ ਸੰਗਤ ਜੀ, ਤੇ ਸਤਿਗੁਰ ਜੀ ਫਰਮਾਉਂਦੇ, ਭਾਈ ਤੁਹਾਡੇ ਵਾਂਗੂ ਮੇਰੀ ਜੋ ਪ੍ਰੀਤ ਹੈ ਉਹ ਸਰੀਰ ਦੇ ਨਾਲ ਨਹੀਂ ਹੈ। ਚਮਰੱਠਾ ਗਾਂਠ ਨਾ ਜਨਹੀ, ਕਿ ਭਾਈ ਮੇਰੀ ਸਰੀਰ ਦੇ ਨਾਲ ਝੂਠੀ ਪ੍ਰੀਤ ਨਹੀਂ ਹੈ। ਲੋਕ ਗਠਾਵੇ ਪਨਹੀ। ਤੇ ਸਾਧ ਸੰਗਤ ਜੀ ਲੋਕ ਨਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੋਲ ਆਉਂਦੇ ਸਨ। ਤੇ ਕਾਹਦੇ ਕਰਕੇ ਆਉਂਦੇ ਸਨ ਸਾਧ ਸੰਗਤ ਜੀ? ਸਰੀਰ ਦੀ ਪੂਰਤੀ ਵਾਸਤੇ। ਬੜੇ ਧਿਆਨ ਨਾਲ ਸਾਧ ਸੰਗਤ ਜੀ, ਮੈਂ ਪਹਿਲਾਂ ਬੇਨਤੀ ਕੀਤੀ ਕਿ ਭਾਈ ਸ਼ਬਦ ਛੋਟਾ ਹੈ ਪਰ ਭਾਵ ਅਰਥ ਬਹੁਤ ਗਹਿਰਾ ਹੈ। ਸਾਧ ਸੰਗਤ ਜੀ, ਆਪਾਂ ਮੰਦਿਰ ਜਾਂਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਚਰਚ ਮਸਜਿਦ ਜਾਂਦੇ ਹਾਂ, ਜ਼ਿਆਦਾਤਰ ਲੋਕ ਕੀ ਕਰਨ ਜਾਂਦੇ ਨੇ ਸਾਧ ਸੰਗਤ ਜੀ? ਇਸ ਸਰੀਰ ਦੀ ਪੂਰਤੀ ਵਾਸਤੇ ਕਿ ਭਾਈ ਸਾਨੂੰ ਪੈਸਾ ਚਾਹੀਦਾ, ਸਾਨੂੰ ਬੱਚੇ ਚਾਹੀਦੇ ਆ, ਬੱਚਿਆਂ ਦੇ ਵਿਆਹ ਸ਼ਾਦੀਆਂ ਚਾਹੀਦੀਆਂ ਨੇ, ਅੱਗੇ ਬੱਚਿਆਂ ਦੇ ਬੱਚੇ ਚਾਹੀਦੇ ਨੇ, ਬਿਜ਼ਨਸ ਚਾਹੀਦਾ। ਸਾਧ ਸੰਗਤ ਜੀ, ਇਸ ਸਰੀਰ ਦੀ ਪੂਰਤੀ ਵਾਸਤੇ ਹੀ ਅਸੀਂ ਮੰਦਿਰ ਗੁਰਦੁਆਰਿਆਂ 'ਚ ਜਾਂਦੇ ਹਾਂ। ਤੇ ਸਾਧ ਸੰਗਤ ਜੀ, ਜਿਸ ਨੂੰ ਕੁਝ ਨਹੀਂ ਚਾਹੀਦਾ ਉਹ ਤੁਹਾਨੂੰ ਪਤਾ ਸਾਧ ਸੰਗਤ ਜੀ ਪ੍ਰਸ਼ਾਦ ਖਾਣ ਵਾਸਤੇ ਜਾਂਦੇ ਨੇ, ਲੰਗਰ ਛਕਣ ਜਾਂਦੇ ਨੇ। ਚੰਗੀ ਗੱਲ ਹੈ ਸਾਧ ਸੰਗਤ ਜੀ ਲੰਗਰ ਛਕਣਾ, ਪਰ ਸਾਧ ਸੰਗਤ ਜੀ ਇਕੱਲਾ ਲੰਗਰ ਛਕਣ ਹੀ ਜਾਈਏ, ਇਹ ਤਾਂ ਫਿਰ ਸਾਧ ਸੰਗਤ ਜੀ ਕੋਈ ਗੱਲ ਨਹੀਂ ਜੇ ਬਣਦੀ ਨਾ। ਤੇ ਸਤਿਗੁਰੂ ਜੀ ਇਹ ਸਮਝਾਉਂਦੇ ਨੇ ਕਿ ਭਾਈ ਮੇਰੇ ਕੋਲ ਜੋ ਲੋਕ ਆਉਂਦੇ ਨੇ ਉਹ ਆਪਣੇ ਸਰੀਰ ਦੀ ਪੂਰਤੀ ਵਾਸਤੇ ਆਉਂਦੇ ਨੇ, ਆਪਣੀ ਇੱਛਾਵਾਂ ਦੀ ਪੂਰਤੀ ਕਰਨ ਵਾਸਤੇ ਸਾਧ ਸੰਗਤ ਜੀ ਜੋ ਲੋਕ ਨੇ ਉਹ ਮੇਰੇ ਕੋਲ ਆਉਂਦੇ ਨੇ। ਕੋਈ ਵਿਰਲਾ ਹੀ ਹੈ ਸਾਧ ਸੰਗਤ ਜੀ ਜੋ ਮੇਰੇ ਕੋਲ ਆਵੇ, ਸੰਤ ਮੀਰਾਬਾਈ ਵਰਗਾ, ਸੰਤ ਸਤਿਗੁਰ ਪੀਪਾ ਮਹਾਰਾਜ ਜੀ ਵਰਗਾ, ਸਾਧ ਸੰਗਤ ਜੀ ਕੋਈ ਰਾਣੀ ਝਾਲਾਂ ਵਰਗਾ, ਸਾਧ ਸੰਗਤ ਜੀ ਕੋਈ ਬਿਰਲਾ ਜੀ ਵੀ ਗੁਰੂ ਕੋਲ ਆਂਦਾ ਸੀ ਜੋ ਕਹਿੰਦਾ ਸੀ ਕਿ ਮੈਂ ਸੁਰਤ ਦਾ ਵਪਾਰ ਕਰਨਾ ਹੈ। ਸਾਧ ਸੰਗਤ ਜੀ, ਜ਼ਿਆਦਾਤਰ ਲੋਕ ਆਪਣੇ ਸਰੀਰ ਦੀ ਪੂਰਤੀ ਕਰਨ ਵਾਸਤੇ ਆਉਂਦੇ ਸਨ ਕਿ ਮਹਾਰਾਜ ਜੀ ਮੇਰਾ ਬਿਜ਼ਨਸ ਨਹੀਂ ਚੱਲ ਰਿਹਾ, ਮੇਰੇ ਘਰ ਦੇ ਵਿੱਚ ਪੈਸੇ ਦੀ ਕਮੀ ਹੈ, ਮੈਨੂੰ ਬਿਮਾਰੀਆਂ ਨੇ ਆਣ ਘੇਰਿਆ ਹੋਇਆ ਹੈ, ਸਾਡੇ ਘਰ ਦੇ ਵਿੱਚ ਇਹ ਸਮੱਸਿਆ ਹੈ, ਉਹ ਸਮੱਸਿਆ ਹੈ। ਪਰ ਸਾਧ ਸੰਗਤ ਜੀ ਸਤਿਗੁਰ ਜੀ ਫਰਮਾਉਂਦੇ ਨੇ, ਕਿਨਹੀ ਬੰਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬੰਜਾ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ, ਹਰ ਕੇ ਨਾਮ ਕੇ ਵਪਾਰੀ। ਇਹ ਸਾਧ ਸੰਗਤ ਜੀ ਕੋਈ ਵਿਰਲਾ ਹੀ ਹੈ ਜੋ ਸਤਿਗੁਰਾਂ ਦੇ ਕੋਲ ਪ੍ਰਮਾਤਮਾ ਦੇ ਨਾਮ ਦਾ, ਸੱਚ ਦੇ ਵਪਾਰ ਦਾ, ਬੇਗਮਪੁਰਾ ਦਾ ਵਪਾਰ ਕਰਨ ਆਉਂਦਾ ਸੀ। ਤੇ ਸਾਧ ਸੰਗਤ ਜੀ ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਮੈਂ ਚਮੜੇ ਦਾ ਕੰਮ ਨਹੀਂ ਜੇ ਕਰਦਾ, ਮੈਂ ਕੋਈ ਸੰਸਾਰ ਦੀਆਂ ਜੁੱਤੀਆਂ ਨਹੀਂ ਜੇ ਗੰਢਦਾ। ਚਮਰੱਠਾ ਗਾਂਠ ਨਾ ਜਨੀ ਲੋਕ ਗਠਾਵੇ, ਪਰ ਲੋਕ ਆਉਂਦੇ ਨੇ ਮੇਰੇ ਕੋਲੇ, ਇਹ ਜੋ ਸਰੀਰ ਰੂਪੀ ਜੁੱਤੀ ਹੈ ਇਸ ਨੂੰ ਗੰਢਾਣ ਲਈ ਆਉਂਦੇ ਨੇ, ਸੰਸਾਰ ਦੇ ਝੂਠੇ ਪਦਾਰਥ ਲੈਣ ਵਾਸਤੇ ਮੇਰੇ ਕੋਲ ਆਉਂਦੇ ਨੇ। ਤੇ ਸਾਧ ਸੰਗਤ ਜੀ ਅੱਜ ਵੀ ਲੋਕ ਤੀਰਥ ਯਾਤਰਾ ਤੇ ਇਹੀ ਕੁਝ ਕਰਨ ਜਾਂਦੇ ਨੇ। ਸਾਧ ਸੰਗਤ ਜੀ ਜੇ ਪ੍ਰਮਾਤਮਾ ਮਨੋਕਾਮਨਾ ਪੂਰੀਆਂ ਨਾ ਕਰੇ ਨਾ, ਸਾਧ ਸੰਗਤ ਜੀ ਲੋਕ ਪ੍ਰਮਾਤਮਾ ਨੂੰ ਛੱਡ ਦਿੰਦੇ ਨੇ। ਇੱਕ ਦਰ ਤੋਂ ਜੇ ਸਾਡੀਆਂ ਇੱਛਾਵਾਂ ਦੀ ਪੂਰਤੀ ਨਾ ਹੋਵੇ, ਸਾਧ ਸੰਗਤ ਜੀ ਅਸੀਂ ਦਰ ਹੀ ਬਦਲ ਲੈਂਦੇ ਹਾਂ। ਸੋਮਵਾਰ ਕਿਸੇ ਹੋਰ ਦਰ ਤੇ, ਤੇ ਸਾਧ ਸੰਗਤ ਜੀ ਮੰਗਲਵਾਰ ਨੂੰ ਕਿਸੇ ਹੋਰ ਦਰ ਤੇ ਹੁੰਦੇ ਹਾਂ। ਕਦੋਂ? ਜਦੋਂ ਸਾਡੀ ਇੱਛਾਵਾਂ ਦੀ ਪੂਰਤੀ ਨਾ ਹੋਵੇ।
ਚਮਰੱਠਾ ਗਾਂਠ ਨਾ ਜਨੀ ਲੋਕ ਗਠਾਵੇ ਪਨੀ। ਕਿ ਭਾਈ ਮੈਂ ਇਹ ਜੋ ਸਰੀਰ ਦੀਆਂ ਝੂਠੀਆਂ ਪ੍ਰੀਤਾਂ ਨੇ ਨਾ, ਇਹ ਸਰੀਰ ਰੂਪੀ ਜੋ ਜੁੱਤੀ ਹੈ, ਇਸ ਦੀਆਂ ਝੂਠੀਆਂ ਪ੍ਰੀਤਾਂ ਨੇ, ਇਸ ਦੀ ਸਾਧ ਸੰਗਤ ਜੀ ਸਤਿਗੁਰ ਜੀ ਫਰਮਾਉਂਦੇ ਭਾਈ ਮੈਂ ਕੋਈ ਜੁੱਤੀ ਨਹੀਂ ਜੇ ਗੰਢਦਾ ਤੇ ਨਾ ਹੀ ਮੈਂ ਕੋਈ ਝੂਠੀ ਪ੍ਰੀਤ ਕਰਦਾ ਹਾਂ। ਜੋ ਮੇਰਾ ਕੰਮ ਹੈ ਸਾਧ ਸੰਗਤ ਜੀ, ਉਹ ਮੈਂ ਕੰਮ ਕਰਦਾ ਹਾਂ, ਕਿਰਤ ਹੈ ਪਰਿਵਾਰ ਨੂੰ ਪਾਲਣ ਵਾਸਤੇ। ਪਰ ਭਾਈ ਤੁਸੀਂ ਕੀ ਕੀਤਾ ਹੈ? ਤੁਸੀਂ ਧਰਮ ਦੇ ਨਾਮ ਤੇ ਪੈਸੇ ਕਮਾ ਰਹੇ ਹੋ, ਉਸੇ ਪੈਸੇ ਨਾਲ ਸਾਧ ਸੰਗਤ ਜੀ ਆਪਣਾ ਘਰ-ਬਾਰ ਚਲਾ ਰਹੇ ਨੇ। ਪਰ ਸਤਿਗੁਰਾਂ ਨੇ ਕਿਹਾ ਸਾਧ ਸੰਗਤ ਜੀ ਕਿ ਕੋਸ਼ਿਸ਼ ਕਰੀਏ ਆਪਾਂ ਹੱਥਾਂ ਨਾਲ ਕਿਰਤ ਕਰੀਏ। ਜੀਭਾ ਸੋ ਓੰਕਾਰ ਜਪ, ਹੱਥਨ ਸੋ ਕਰਕਾਰ, RAM ਮਿਲੇ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਕਿ ਭਾਈ ਹੱਥਾਂ ਨਾਲ ਕੋਈ ਕੰਮ ਧੰਦਾ ਕਰੋ। ਸਾਧ ਸੰਗਤ ਜੀ ਪ੍ਰਮਾਤਮਾ ਨੂੰ ਵੇਚ ਕੇ ਘਰ ਨਹੀਂ ਜੇ ਚਲਾਣਾ, ਪ੍ਰਮਾਤਮਾ ਦੇ ਭਜਨ ਵੇਚ ਕੇ, ਪ੍ਰਮਾਤਮਾ ਦੀ ਬਾਣੀ ਵੇਚ ਕੇ ਸਾਧ ਸੰਗਤ ਜੀ ਆਪਾਂ ਘਰ-ਬਾਰ ਨਹੀਂ ਜੇ ਚਲਾਣਾ। ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਤਿਗੁਰ ਜੀ ਸਾਡੇ ਬਿਜ਼ਨਸ ਚੱਲਦੇ ਰਹਿਣ, ਸਾਡੀ ਨੌਕਰੀਆਂ ਤੇ ਮਿਹਰ ਭਰਿਆ ਹੱਥ ਰੱਖਿਓ, ਅਸੀਂ ਜੋ ਸੇਵਾ ਹੈ ਉਹ ਨਿਸ਼ਕਾਮ ਹੀ ਕਰਾਂਗੇ। ਤੇ ਅੱਗੇ ਸਤਿਗੁਰ ਜੀ ਸਮਝਾਉਂਦੇ ਨੇ, ਆਰ ਨਹੀਂ ਜੈ ਤੋਪੋਂ ਨਹੀਂ ਰਾਂਬੀ ਠਾਉ ਰੋਪੋ। ਕਿ ਸਾਧ ਸੰਗਤ ਜੀ ਸਤਿਗੁਰ ਜੀ ਫਰਮਾਉਂਦੇ ਨੇ ਕਿ ਭਾਈ ਮੇਰੇ ਕੋਲ ਆਰ ਨਹੀਂ ਹੈ ਜਿਹਦੇ ਨਾਲ ਮੈਂ ਸਾਧ ਸੰਗਤ ਜੀ ਜੋ ਝੂਠੀ ਹੈ ਗੰਢ ਤਰੁੱਪ ਕਰਾਂ, ਜਿਸ ਨੂੰ ਮੈਂ ਸਰੀਰ ਨਾਲ ਗੰਢ ਲਗਾਵਾਂ ਸਾਧ ਸੰਗਤ ਜੀ। ਨਾ ਹੀ ਮੇਰੇ ਕੋਲ ਰੰਬੀ ਹੈ। ਰੰਬੀ ਸਾਧ ਸੰਗਤ ਜੀ ਤਸਵੀਰਾਂ 'ਚ ਦੇਖੀ ਹੋਏਗੀ ਤੁਸੀਂ। ਆਰ ਨਹੀਂ ਜੈ ਤੋਪੋਂ ਨਹੀਂ ਰਾਂਬੀ ਠਾਉ ਰੋਪੋ। ਸਾਧ ਸੰਗਤ ਜੀ ਸਤਿਗੁਰਾਂ ਨੇ ਮਨਾ ਕੀਤਾ ਕਿ ਭਾਈ ਲੋਕਾਂ ਵਾਂਗੂ ਮੈਂ ਚਲਾਕ ਨਹੀਂ ਹਾਂ ਕਿ ਭਾਈ ਜੋ ਦਿਖਦੇ ਕੁਝ ਹੋਰ ਨੇ ਤੇ ਸਾਧ ਸੰਗਤ ਜੀ ਅੰਦਰੋਂ ਕੁਝ ਹੋਰ ਨੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ ਕਿ ਭਾਈ ਜੈਸੇ ਅਸੀਂ ਬਾਹਰੋਂ ਆ, ਅੰਦਰੋਂ ਵੀ ਉਸੇ ਪ੍ਰਕਾਰ ਹੋਣਾ ਚਾਹੀਦਾ ਹੈ। ਜਿਵੇਂ ਸਾਧ ਸੰਗਤ ਜੀ ਬਹੁਤੇ ਲੋਕ ਨੇ ਨਾ ਸਾਧੂਆਂ ਵਰਗਾ ਭੇਸ਼ ਬਣਾ ਲੈਂਦੇ ਨੇ। ਸਾਧ ਸੰਗਤ ਜੀ ਬਾਹਰੋਂ ਸਾਧੂ ਦਿਖਦੇ ਨੇ ਪਰ ਅੰਦਰ ਮਨ 'ਚ ਸ਼ੈਤਾਨ ਹੁੰਦਾ ਆ। ਬਾਹਰੋਂ ਸਾਧ ਸੰਗਤ ਜੀ ਸਤਸੰਗੀ ਦਿਖਦੇ ਨੇ ਪਰ ਅੰਦਰ ਮਨ ਦੇ ਵਿੱਚ ਬੜੇ ਵਿਸ਼ੇ ਵਿਕਾਰ ਹੁੰਦੇ ਨੇ। ਤੇ ਸਾਧ ਸੰਗਤ ਜੀ ਆਪਾਂ ਜਿਹੋ ਜਿਹੇ ਬਾਹਰੋਂ ਦਿਖਣਾ ਆ, ਉਹੋ ਜਿਹੇ ਭਾਈ ਅੰਦਰੋਂ ਦਿਖੀਏ। ਜਿਸ ਤਰ੍ਹਾਂ ਆਪਾਂ ਬਾਹਰ ਬਹੁਤ ਸਾਫ਼ ਸੁਥਰਾ ਰਹਿੰਦੇ ਆ, ਸੋਹਣੇ ਕੱਪੜੇ ਪਾਉਂਦੇ ਆ। ਸਾਧ ਸੰਗਤ ਜੀ ਸਰਦੀਆਂ ਦੇ ਵਿੱਚ ਭਾਵੇਂ ਆਪਾਂ ਇੱਕ ਸਮੇਂ ਨਹਾਉਂਦੇ ਆ, ਗਰਮੀ ਦੇ ਵਿੱਚ ਪਸੀਨਾ ਬਾਰ-ਬਾਰ ਆਉਂਦਾ। ਸਾਧ ਸੰਗਤ ਜੀ ਲੋਕੀ ਤਿੰਨ ਤਿੰਨ ਚਾਰ ਚਾਰ ਵਾਰ ਨਹਾਉਂਦੇ ਨੇ, ਨਹੀਂ ਤਾਂ ਘੱਟੋ ਘੱਟ ਦੋ ਵਾਰ ਤਾਂ ਇਨਸਾਨ ਨਹਾਉਂਦਾ ਹੀ ਹੈ ਸਾਧ ਸੰਗਤ ਜੀ। ਕਾਹਦੇ ਕਰਕੇ ਸਾਧ ਸੰਗਤ ਜੀ ਸਰੀਰ ਸਾਡਾ ਸੋਹਣਾ ਲੱਗੇ। ਕੋਈ ਕਰੀਮਾਂ ਲਗਾਉਂਦਾ, ਕੋਈ ਕੀ ਲਗਾਉਂਦਾ। ਸਾਧ ਸੰਗਤ ਜੀ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਜਿਵੇਂ ਬਾਹਰੋਂ ਸੋਹਣੇ ਦਿਖਦੇ ਹੋ, ਐਸੇ ਪ੍ਰਕਾਰ ਸਾਧ ਸੰਗਤ ਜੀ ਮਨ ਵੀ ਸੋਹਣਾ ਰੱਖਣਾ ਹੈ। ਤੇ ਜੇ ਕਿਤੇ ਮਨ ਸਾਡਾ ਮੈਲਾ ਰਹਿ ਗਿਆ, ਸਤਿਗੁਰਾਂ ਨੇ ਸਮਝਾਇਆ ਭਾਈ ਮਨ ਮੈਲੇ ਸਭ ਕੁਝ ਮੈਲਾ, ਨਹੀਂ ਤਾਂ ਸਾਧ ਸੰਗਤ ਜੀ ਸਭ ਮੈਲਾ ਹੋ ਜਾਣਾ ਹੈ। ਆਰ ਨਹੀਂ ਜੈ ਤੋਪੋਂ, ਕਿ ਭਾਈ ਮੇਰੀ ਕੋਲ ਇਹੋ ਜਿਹੀ ਬੁੱਧੀ ਨਹੀਂ ਹੈ ਜਿਹਦੇ ਨਾਲ ਮੈਂ ਲੋਕਾਂ ਨੂੰ ਧੋਖਾ ਦੇਵਾਂ।
ਆਰ ਨਹੀਂ ਜੋ ਤੋ ਪੂਓ, ਕਿ ਮੈਂ ਝੂਠੀ ਪ੍ਰੀਤ ਕਰਦਾ ਹੀ ਨਹੀਂ ਇਸ ਸਰੀਰ ਦੇ ਨਾਲ। ਅੱਗੇ ਸਤਿਗੁਰੂ ਜੀ ਨੇ ਕਿਹਾ ਨਹੀਂ ਰਾਂਬੀ ਠਾਉ ਰੋਪੋ। ਤੇ ਸਾਧ ਸੰਗਤ ਜੀ, ਮੇਰੇ ਕੋਲ ਕੋਈ ਐਸੀ ਰੰਬੀ ਵੀ ਨਹੀਂ ਹੈ ਕਿ ਮੈਂ ਜਿਸ ਨਾਲ ਚਮੜੇ ਨੂੰ ਛਿੱਲਾਂ, ਲੋਕਾਂ ਦੀ ਛਿੱਲ ਲਾਵਾਂ, ਲੋਕਾਂ ਨੂੰ ਧੋਖੇ ਦੇਵਾਂ, ਲੋਕਾਂ ਨਾਲ ਪੁੱਠੀਆਂ ਸਿੱਧੀਆਂ ਗੱਲਾਂ ਕਰਾਂ। ਸਾਧ ਸੰਗਤ ਜੀ, ਬਹੁਤੇ ਲੋਕ ਨੇ ਕਦੇ ਘਰ ਦੇ ਵਿੱਚ ਕਸ਼ਟ ਹੋਵੇ ਨਾ, ਬੁਲਾ ਕੇ ਵੇਖਿਓ। ਸਾਧ ਸੰਗਤ ਜੀ ਕਦੇ ਨਾ ਨਹੀਂ ਕਰਨਗੇ, ਹਮੇਸ਼ਾ ਹਾਂ ਹੀ ਕਰਦੇ ਨੇ ਕਿ ਭਾਈ ਤੁਹਾਡੇ ਘਰ ਦਾ ਅਸੀਂ ਦੁੱਖ ਦੂਰ ਕਰ ਦਾਂਗੇ, ਪਰ ਪੂਜਾ ਕਰਨੀ ਪਵੇਗੀ। ਸਾਧ ਸੰਗਤ ਜੀ, ਤੰਤਰ ਮੰਤਰ ਦੀ ਵਿੱਦਿਆ ਕਰਨੀ ਪਵੇਗੀ। ਕੋਈ 20,000 ਲੈਂਦਾ, ਕੋਈ 50,000। ਸਾਧ ਸੰਗਤ ਜੀ, ਜੇ ਪੈਸਾ ਜ਼ਿਆਦਾ ਹੈ ਫਿਰ ਉਹ ਲੱਖਾਂ ਦੇ ਵਿੱਚ ਪੈਸੇ ਮੰਗਦੇ ਨੇ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਆਰ ਨਹੀਂ ਜੈ ਤੋ ਪੂਓ, ਕਿ ਭਾਈ ਮੇਰੇ ਕੋਲ ਝੂਠੀ ਆਰ ਹੈ ਹੀ ਨਹੀਂ ਹੈ ਜਿਹਦੇ ਨਾਲ ਸਾਧ ਸੰਗਤ ਜੀ ਮੈਂ ਝੂਠੀਆਂ ਗੰਢਾਂ ਲਾਵਾਂ। ਸਾਧ ਸੰਗਤ ਜੀ, ਬਹੁਤੇ ਲੋਕ ਨੇ ਜੋ ਝੂਠੀਆਂ ਗੰਢਾਂ ਲਾਉਂਦੇ ਨੇ। ਇਹ ਸਾਧ ਸੰਗਤ ਜੀ, ਜਿਨ੍ਹਾਂ ਦੇ ਵਿਆਹ ਸ਼ਾਦੀਆਂ ਹੁੰਦੀਆਂ ਨੇ, ਕਿਸੇ ਦਾ 6 ਮਹੀਨੇ ਬਾਅਦ ਤਲਾਕ ਹੋ ਜਾਂਦਾ, ਕਿਸੇ ਦਾ ਸਾਲ ਬਾਅਦ, ਕਿਸੇ ਦਾ 2 ਸਾਲ ਬਾਅਦ, ਉਹ ਸਾਧ ਸੰਗਤ ਜੀ ਝੂਠੀਆਂ ਗੰਢਾਂ ਲਾਈਆਂ ਨੇ। ਇਹ ਸੱਚ ਹੈ ਸਾਧ ਸੰਗਤ ਜੀ। ਭਰਾ ਭਰਾ ਨੂੰ ਧੋਖਾ ਦਿੰਦਾ ਸਾਧ ਸੰਗਤ ਜੀ। ਜਿਸ ਭਰਾ ਦੇ ਨਾਲ ਆਪਾਂ ਬਚਪਨ ਬਿਤਾਇਆ, ਜਿਸ ਭਰਾ ਦੇ ਨਾਲ ਆਪਾਂ ਵੱਡੇ ਹੋਏ, ਖੇਲੇ, ਇੱਕੋ ਮਾਂ ਦੇ ਜਾਏ ਹੋਏ, ਸਾਧ ਸੰਗਤ ਜੀ ਜਦੋਂ ਆਪਸ ਦੇ ਵਿੱਚ ਲੜ ਪੈਂਦੇ ਨੇ, ਡਾਂਗਾ ਚੱਕ ਲੈਂਦੇ ਨੇ, ਗੋਲੀਆਂ ਚਲਾ ਦਿੰਦੇ ਨੇ, ਸਾਧ ਸੰਗਤ ਜੀ ਝੂਠੀ ਪ੍ਰੀਤ ਹੈ। ਤੇ ਸਤਿਗੁਰੂ ਜੀ ਇਹੀ ਸਮਝਾਉਂਦੇ ਨੇ ਕਿ ਭਾਈ ਆਰ ਨਹੀਂ ਜੈ ਤੋਪੂ, ਮੇਰੇ ਕੋਲ ਝੂਠੀ ਆਰ ਹੈ ਹੀ ਨਹੀਂ ਹੈ, ਤੇ ਨਾ ਹੀ ਮੇਰੇ ਕੋਲੇ ਨਹੀਂ ਰਾਂਬੀ ਠਾਉ ਰੋਪ। ਰੰਬੀ ਸਾਧ ਸੰਗਤ ਜੀ ਜਿਹਦੇ ਨਾਲ ਚਮੜੇ ਨੂੰ ਛਿੱਲਿਆ ਜਾਂਦਾ ਹੈ। ਸਾਧ ਸੰਗਤ ਜੀ, ਮੇਰੇ ਕੋਲ ਐਸੀ ਰੰਬੀ ਵੀ ਨਹੀਂ ਹੈ ਜਿਹਦੇ ਨਾਲ ਮੈਂ ਤਿੱਖੀਆਂ ਤਿੱਖੀਆਂ ਗੱਲਾਂ ਕਰਾਂ, ਚਲਾਕੀ ਦੀਆਂ ਗੱਲਾਂ ਕਰਾਂ। ਤੇ ਸਾਧ ਸੰਗਤ ਜੀ, ਚਮੜੇ ਨੂੰ ਉਹ ਛਿੱਲਣ ਵਾਸਤੇ ਆਰ ਯੂਜ਼ ਹੁੰਦੀ ਹੈ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਮੈਂ ਜਿਹੋ ਜਿਹਾ ਬਾਹਰੋਂ ਦਿਖਦਾ ਹਾਂ, ਅੰਦਰੋਂ ਵੀ ਵੈਸਾ ਹੀ ਹਾਂ। ਹੋਂ ਬਨਜਾਰੋ RAM ਕੋ ਸਹਿਜ ਕਰੋ ਵਪਾਰ, ਮੈਂ RAM ਨਾਮ ਤਨ ਲਾਦਿਆ ਬਿਖ ਲਾਦੀ ਸੰਸਾਰ। ਕਿ ਭਾਈ ਸੰਸਾਰ ਦੇ ਲੋਕਾਂ ਨੇ ਨਾ ਆਪਣਾ ਜੋ ਗੱਡਾ ਹੈ ਵਿਸ਼ੇ ਵਿਕਾਰਾਂ ਨਾਲ ਲੱਦਿਆ ਹੋਇਆ, ਪਰ ਭਾਈ ਮੇਰੇ ਗੱਡੇ ਤੇ ਸੱਚ ਦਾ ਸਮਾਨ ਹੈ। ਜਿਹੋ ਜਿਹੀਆਂ ਮੈਂ ਗੱਲਾਂ ਕਰਦਾ ਹਾਂ ਵੈਸਾ ਹੀ ਵਪਾਰ ਕਰਦਾ ਹਾਂ। ਪਰ ਸੰਸਾਰ ਦੇ ਲੋਕ ਸਾਧ ਸੰਗਤ ਜੀ ਦਿਖਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ ਲੋਕ ਗੰਟ ਗੰਟ ਖਰਾ ਬਿਗੂਚਾ, ਹੋਂ ਬਿਨ ਗਾਠੇ ਜਾਏ ਪਹੁੰਚਾ। ਤੇ ਸਾਧ ਸੰਗਤ ਜੀ, ਜੋ ਸੰਸਾਰ ਦੇ ਲੋਕ ਨੇ ਨਾ, ਗੰਟ ਗੰਟ ਖਰਾ ਬਿਗੂਚਾ, ਬਿਗੂਚਾ ਸਾਧ ਸੰਗਤ ਜੀ ਖਰਾਬ ਹੋ ਰਹੇ ਨੇ, ਬਰਬਾਦ ਹੋ ਰਹੇ ਨੇ। ਕਾਹਦੇ ਲਈ? ਕਿਉਂਕਿ ਝੂਠੀਆਂ ਪ੍ਰੀਤਾਂ ਲਾ ਰੱਖੀਆਂ ਨੇ। ਇਹ ਸਾਧ ਸੰਗਤ ਜੀ ਬੱਚੇ ਬੈਠੇ ਨੇ, ਬਹੁਤ ਸਾਰੇ ਬੱਚੇ ਨੇ ਸਾਧ ਸੰਗਤ ਜੀ, ਜਦੋਂ ਜਵਾਨ ਹੁੰਦੇ ਨੇ ਨਾ, ਜਵਾਨ ਹੁੰਦੇ ਹੀ ਗਲਤ ਕਦਮ ਚੱਕ ਲੈਂਦੇ ਨੇ। ਸਾਧ ਸੰਗਤ ਜੀ, ਮਾਤਾ ਪਿਤਾ ਦਾ ਜਿਹੜਾ ਪਿਆਰ ਹੈ, 15 ਸਾਲ ਪੁਰਾਣਾ ਪਿਆਰ, 20 ਸਾਲ ਪੁਰਾਣਾ ਪਿਆਰ, ਸਾਧ ਸੰਗਤ ਜੀ ਉਸ ਪਿਆਰ ਨੂੰ ਭੁੱਲ ਕੇ ਸਾਧ ਸੰਗਤ ਜੀ ਨਵੀਂ ਅਟਰੈਕਸ਼ਨ ਦੇ ਵਿੱਚ ਆ ਕੇ ਗਲਤ ਕਦਮ ਚੱਕ ਬੈਠਦੇ ਨੇ।
ਤੇ ਸਤਿਗੁਰੂ ਜੀ ਇਹੀ ਸਮਝਾਉਂਦੇ ਨੇ ਕਿ ਸਾਧ ਸੰਗਤ ਜੀ, ਜਿਸ ਮਾਂ ਨੇ ਸਾਡੇ ਲਈ ਦਿਨ ਰਾਤ ਇੱਕ ਕੀਤਾ, ਜਿਸ ਪਿਤਾ ਨੇ ਸਾਧ ਸੰਗਤ ਜੀ ਦਿਨ ਰਾਤ ਇੱਕ ਕੀਤਾ ਸਾਨੂੰ ਪੜ੍ਹਾਉਣ ਵਾਸਤੇ, ਪਾਲਣ ਵਾਸਤੇ, ਤੇ ਜਦੋਂ ਬੱਚੇ ਉਸ ਨੂੰ ਛੱਡ ਕੇ ਸਾਧ ਸੰਗਤ ਜੀ ਮਾਤਾ ਪਿਤਾ ਨੂੰ ਛੱਡ ਕੇ ਕਿਸੇ ਹੋਰ ਪਾਸੇ ਖੜੇ ਹੋ ਜਾਂਦੇ ਨੇ, ਸਾਧ ਸੰਗਤ ਜੀ ਬੜਾ ਦੁੱਖ ਹੁੰਦਾ। ਝੂਠੀ ਪ੍ਰੀਤ ਹੈ ਇਹ ਸਾਧ ਸੰਗਤ ਜੀ, ਸੱਚੀ ਪ੍ਰੀਤ ਨਹੀਂ ਹੈ। ਕਿਉਂਕਿ ਜਿਸ ਮਾਪਿਓ ਨੇ ਸਾਧ ਸੰਗਤ ਜੀ ਨਾ ਧੁੱਪ ਦੇਖੀ, ਨਾ ਸਰਦੀ ਦੇਖੀ, ਨਾ ਗਰਮੀ ਦੇਖੀ, ਸਾਧ ਸੰਗਤ ਜੀ ਆਪ ਭੁੱਖਾ ਰਹਿ ਕੇ ਬੱਚਿਆਂ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ, ਤੇ ਜਦੋਂ ਬੱਚੇ ਸਾਧ ਸੰਗਤ ਜੀ ਵੱਡੇ ਹੋ ਕੇ ਮਾਤਾ ਪਿਤਾ ਨੂੰ ਧੋਖਾ ਦਿੰਦੇ ਨੇ, ਸਾਧ ਸੰਗਤ ਜੀ ਬੜਾ ਦੁੱਖ ਹੁੰਦਾ ਆ। ਤੇ ਸਾਧ ਸੰਗਤ ਜੀ ਇਹੀ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਸਾਧ ਸੰਗਤ ਜੀ ਜਦੋਂ ਬੱਚੇ ਐਸੇ ਕਦਮ ਚੱਕਦੇ ਨੇ, ਜਦੋਂ ਭਰਾ ਭਰਾ ਦੇ ਨਾਲ ਲੜਦਾ ਹੈ, ਜਦੋਂ ਬੱਚੇ ਆਪਣੇ ਮਾਤਾ ਪਿਤਾ ਨੂੰ ਧੋਖਾ ਦਿੰਦੇ ਨੇ, ਸਾਧ ਸੰਗਤ ਜੀ ਆਪਣੇ ਧੋਖਾ ਦਿੰਦੇ ਨੇ, ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਇਹ ਝੂਠੀਆਂ ਗੰਢਾਂ ਨੇ ਸਾਰੀਆਂ, ਤੇ ਝੂਠੀਆਂ ਗੰਢਾਂ ਲਾ ਕੇ ਸਾਰਾ ਜੋ ਸੰਸਾਰ ਹੈ ਉਹ ਸਾਧ ਸੰਗਤ ਜੀ ਖੱਪ ਰਿਹਾ ਹੈ। ਲੋਕ ਗੰਢ ਗੰਢ ਖਰਾ ਬਿਗੁਚਾ, ਕਿ ਭਾਈ ਬੜੀਆਂ ਝੂਠੀਆਂ ਗੰਢਾਂ ਪਾ ਰੱਖੀਆਂ ਨੇ। ਇਹ ਸਾਧ ਸੰਗਤ ਜੀ ਘਰਾਂ ਦੇ ਵਿੱਚ ਅੱਜ ਕੱਲ੍ਹ ਕਲੇਸ਼ ਹੋਣ ਦਾ ਕਾਰਨ ਹੀ ਇਹ ਹੈ ਕਿ ਦਿਖਾਵੇ ਵਾਲਾ ਪਿਆਰ ਹੈ। ਸਾਧ ਸੰਗਤ ਜੀ ਘਰਾਂ ਦੇ ਵਿੱਚ ਹੁਣ ਸਮਾਜ ਦੇ ਵਿੱਚ ਜੋ ਸਾਡੇ ਸਮਾਜ 'ਚ ਤਲਾਕ ਦਾ ਰੇਟ ਹੈ ਉਹ ਵੱਧਦਾ ਜਾ ਰਿਹਾ। ਬਹੁਤ ਸਾਰੇ ਬੱਚੇ ਸਾਧ ਸੰਗਤ ਜੀ ਤਲਾਕ ਲੈ ਰਹੇ ਨੇ। ਸਾਧ ਸੰਗਤ ਜੀ ਕਦੇ ਕਿਸੇ ਕੋਰਟ ਦੇ ਵਿੱਚ ਜਾਓ, ਉਹਨਾਂ ਨੂੰ ਪੁੱਛਿਓ ਕਿ ਭਾਈ ਤਲਾਕ ਵਧੇ ਨੇ ਜਾਂ ਘਟੇ ਨੇ, ਘਰਾਂ 'ਚ ਲੜਾਈ ਝਗੜੇ ਵਧੇ ਨੇ ਜਾਂ ਘਟੇ ਨੇ। ਸਾਧ ਸੰਗਤ ਜੀ ਇਹ ਸਾਧ ਸੰਗਤ ਜੀ ਬਹੁਤ ਵੱਡਾ ਸੱਚ ਹੈ। ਜੇ ਤੁਸੀਂ ਅੰਕੜਾ ਕੱਢੋ ਤਾਂ ਅੱਜ ਕੱਲ੍ਹ ਜੋ ਬੱਚੇ ਨੇ ਸਾਧ ਸੰਗਤ ਜੀ ਕਾਹਦੇ ਕਰਕੇ, ਕਿਉਂਕਿ ਬੱਚੇ ਪਦਾਰਥਵਾਦੀ, ਜਿਹੜੀ ਹੈ ਸਤਿਗੁਰੂ ਜੀ ਗੱਲ ਕਰ ਰਹੇ ਨੇ ਸਾਧ ਸੰਗਤ ਜੀ, ਆਰ ਨਹੀਂ ਜੈ ਤੋਪੋ ਨਹੀਂ ਰਾਂਬੀ ਠਾਉ ਰੋਪੋ, ਲੋਕ ਗੰਟ ਗੰਟ ਖਰਾ ਬਿਗੁਚਾ, ਕਿ ਭਾਈ ਸਰੀਰ ਦੇ ਨਾਲ ਝੂਠੀਆਂ ਗੰਢਾਂ ਲਾ ਕੇ ਲੋਕ ਖਰਾਬ ਹੋ ਰਹੇ ਨੇ। ਸਾਧ ਸੰਗਤ ਜੀ ਆਪਾਂ ਸਰੀਰ ਨਾਲ ਨਹੀਂ ਜੁੜਨਾ। ਤੇ ਸਾਧ ਸੰਗਤ ਜੀ ਜੋ ਸਰੀਰ ਦੀ ਪ੍ਰੀਤ ਹੁੰਦੀ ਹੈ ਨਾ, ਜਿਵੇਂ ਜਵਾਨ ਬੱਚੇ ਗਲਤੀ ਕਰ ਬੈਠਦੇ ਨੇ, ਸਾਧ ਸੰਗਤ ਜੀ ਸਰੀਰ ਦੀ ਪ੍ਰੀਤ ਨਿਭਦੀ ਨਹੀਂ ਹੈ, ਕੁਝ ਸਾਲ ਚੱਲੇਗੀ ਫਿਰ ਘਰ ਦੇ ਵਿੱਚ ਲੜਾਈ ਝਗੜਾ। ਸਾਧ ਸੰਗਤ ਜੀ ਜਿਵੇਂ ਮਾਂ ਆਪਣੇ ਬੱਚੇ ਨੂੰ ਪਿਆਰ ਕਰਦੀ ਹੈ, ਪਿਤਾ ਆਪਣੇ ਬੱਚੇ ਨੂੰ ਪਿਆਰ ਕਰਦਾ ਹੈ, ਸਾਧ ਸੰਗਤ ਜੀ ਉਹੀ ਪ੍ਰੀਤਾਂ ਨਿਭਦੀਆਂ ਨੇ। ਜਦੋਂ ਇੱਕ ਸੱਚਾ ਚੇਲਾ ਸੱਚੇ ਗੁਰੂ ਨੂੰ ਪਿਆਰ ਕਰਦਾ ਹੈ, ਤੇ ਸਾਧ ਸੰਗਤ ਜੀ ਜੋ ਗੁਰੂ ਦਾ ਆਪਣੇ ਚੇਲਿਆਂ ਦੇ ਪ੍ਰਤੀ ਪਿਆਰ ਹੈ, ਸਾਧ ਸੰਗਤ ਜੀ ਉਹ ਪਿਆਰ ਹੋਵੇ ਤੇ ਉਹ ਪਿਆਰ ਆਤਮਾ ਦੇ ਨਾਲ ਹੁੰਦਾ। ਸਾਧ ਸੰਗਤ ਜੀ ਜਿਵੇਂ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਪਿਆਰ ਕਰਦੇ ਹਾਂ ਨਾ, ਸਾਧ ਸੰਗਤ ਜੀ ਸਾਡੀ ਆਤਮਾ ਦਾ ਪਿਆਰ ਹੈ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਜੋ ਸਰੀਰ ਦਾ ਪਿਆਰ ਹੈ, ਸਰੀਰ ਤਾਂ ਇੱਥੇ ਹੀ ਰਹਿ ਜਾਣਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਸਾਧ ਸੰਗਤ ਜੀ ਜਿੱਥੇ ਆਤਮਾ ਦਾ ਪਿਆਰ ਹੋਵੇ ਨਾ, ਉੱਥੇ ਹੀ ਪ੍ਰਮਾਤਮਾ ਮਿਲਦਾ ਹੈ। ਸਾਧ ਸੰਗਤ ਜੀ ਜਿੱਥੇ ਸਰੀਰ ਦੀ ਅਟਰੈਕਸ਼ਨ ਹੈ, ਸਰੀਰ ਦਾ ਪਿਆਰ ਹੈ, ਉਹਨਾਂ ਘਰਾਂ 'ਚ ਸਾਧ ਸੰਗਤ ਜੀ ਲੜਾਈ ਝਗੜੇ ਹੀ ਰਹਿੰਦੇ ਨੇ। ਤੇ ਐਸੇ ਕਰਕੇ ਭਾਈ ਬਹੁਤ ਸਾਰੇ ਬੱਚੇ ਨੇ ਸਾਧ ਸੰਗਤ ਜੀ ਜਦੋਂ ਗਲਤ ਕਦਮ ਚੱਕਦੇ ਨੇ, ਕਾਹਦੇ ਕਰਕੇ? ਸਰੀਰ ਦੇ ਅਟਰੈਕਸ਼ਨ ਦੇ ਵਿੱਚ ਆ ਕੇ। ਬਹੁਤ ਸਾਰੇ ਬੱਚੇ ਐਸੇ ਵੀ ਨੇ ਸਾਧ ਸੰਗਤ ਜੀ ਜੋ ਸ਼ਕਲ ਸੂਰਤਾਂ ਦੇਖ ਕੇ ਵਿਆਹ ਕਰਾ ਲੈਂਦੇ ਨੇ, ਬਾਅਦ ਚ ਘਰ 'ਚ ਕਲੇਸ਼ ਰਹਿੰਦਾ ਹੈ।
ਤੇ ਅੱਜ ਸਤਿਗੁਰੂ ਜੀ ਸਾਨੂੰ ਬੜਾ ਪਾਵਨ ਪਵਿੱਤਰ ਉਪਦੇਸ਼ ਦੇਣ ਆਏ ਨੇ ਕਿ ਭਾਈ ਜੀ ਆਪਣੇ ਗੁਰੂ ਨਾਲ ਪ੍ਰੀਤ ਕਰਨੀ ਹੈ ਤਾਂ ਆਤਮਾ ਦੀ ਪ੍ਰੀਤ ਕਰੀਏ ਸਾਧ ਸੰਗਤ ਜੀ। ਜੇ ਪ੍ਰਮਾਤਮਾ ਨਾਲ ਮਿਲਣਾ ਆ ਤਾਂ ਭਾਈ ਸਰੀਰ ਨੂੰ ਜਿਵੇਂ ਸ਼ੁੱਧ ਰੱਖਿਆ ਆ, ਆਪਣੀ ਆਤਮਾ ਨੂੰ ਵੀ ਸ਼ੁੱਧ ਰੱਖੀਏ ਸਾਧ ਸੰਗਤ ਜੀ, ਆਪਣੇ ਮਨ ਨੂੰ ਵੀ ਸ਼ੁੱਧ ਰੱਖੀਏ। ਲੋਕ ਗੰਟ ਗੰਟ ਖਰਾ ਬਿਗੁਚਾ, ਕਿਉਂਕਿ ਸਰੀਰ ਦੇ ਨਾਲ ਜੁੜ ਕੇ ਸਾਧ ਸੰਗਤ ਜੀ ਅਸੀਂ ਖੁਆਰ ਹੋ ਰਹੇ ਹਾਂ। ਇਸ ਸਰੀਰ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਸਾਧ ਸੰਗਤ ਜੀ ਜੋ ਕਾਮ ਵਾਸ਼ਨਾ ਦੇ ਵਿੱਚ ਆ ਕੇ ਲੋਕ ਗਲਤ ਕਦਮ ਚੱਕ ਰਹੇ ਨੇ, ਉਹ ਸਰੀਰ ਕਰਕੇ ਚੱਕ ਰਹੇ ਨੇ। ਸਾਧ ਸੰਗਤ ਜੀ ਸ਼ਰਾਬਾਂ ਪੀਂਦੇ ਨੇ, ਕਾਹਦੇ ਕਰਕੇ? ਸਰੀਰ ਕਰਕੇ। ਕੋਈ ਜੂਆ ਖੇਲਦਾ ਸਾਧ ਸੰਗਤ ਜੀ, ਵੱਡੀਆਂ ਵੱਡੀਆਂ ਕਾਰਾਂ ਨੇ, ਕੋਠੀਆਂ ਨੇ, ਤੇ ਵੱਡੀਆਂ ਕਾਰਾਂ ਕੋਠੀਆਂ ਕਰਕੇ ਲੋਕ ਰਿਸ਼ਵਤ ਲੈਂਦੇ ਨੇ, ਗਲਤ ਕੰਮ ਕਰ ਰਹੇ ਨੇ ਸਾਧ ਸੰਗਤ ਜੀ, ਕਾਹਦੇ ਕਰਕੇ? ਇਸ ਸਰੀਰ ਨੂੰ ਸੰਤੁਸ਼ਟ ਕਰਨ ਵਾਸਤੇ। ਪਰ ਸਾਧ ਸੰਗਤ ਜੀ ਯਾਦ ਰੱਖਣਾ, ਇਹ ਜੋ ਸਰੀਰ ਹੈ ਕਦੇ ਸੰਤੁਸ਼ਟ ਹੁੰਦਾ ਹੀ ਨਹੀਂ। ਨਾ ਸਾਧ ਸੰਗਤ ਜੀ ਦਾ ਲਾਲਚ ਸੰਤੁਸ਼ਟ ਹੋਵੇ, ਨਾ ਇਹਦੇ ਅੰਦਰ ਕਾਮ ਵਾਸ਼ਨਾ ਸੰਤੁਸ਼ਟ ਹੋਵੇ, ਤੇ ਸਾਧ ਸੰਗਤ ਜੀ ਨਾ ਹੀ ਇਹਦੇ ਅੰਦਰ ਜੋ ਦਵੈਸ਼ ਹੈ, ਈਰਖਾ ਹੈ, ਉਹ ਕਦੇ ਸੰਤੁਸ਼ਟ ਹੋਵੇ। ਸਾਧ ਸੰਗਤ ਜੀ ਸਤਿਗੁਰ ਭਿੱਖਨ ਮਹਾਰਾਜ ਜੀ ਦਾ ਇੱਕ ਬਹੁਤ ਸੋਹਣਾ ਸ਼ਬਦ ਹੈ, ਮੈਂ ਜ਼ਰੂਰ ਸਰਵਣ ਕਰਾਉਣਾ ਚਾਹੂੰਗਾ। ਤੇ ਉੱਥੇ ਹੀ ਸਤਿਗੁਰਾਂ ਨੇ ਸਾਨੂੰ ਬੜਾ ਪਾਵਨ ਪਵਿੱਤਰ ਉਪਦੇਸ਼ ਬਖਸ਼ਿਆ ਆ। ਨੈਨੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁਧਵਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਕਿ ਸਾਧ ਸੰਗਤ ਜੀ ਜੋ ਸਰੀਰ ਹੈ ਨਾ ਸਾਡਾ, ਅਸੀਂ ਸਾਰੀ ਉਮਰ ਸਰੀਰ ਦੀ ਸੇਵਾ ਕਰਦੇ ਰਹਿੰਦੇ ਹਾਂ। ਕਿ ਸਾਧ ਸੰਗਤ ਜੀ ਇੱਕ ਦਿਨ ਆਣਾ ਆ ਜਦੋਂ ਸਾਡਾ ਸਰੀਰ ਕਮਜ਼ੋਰ ਹੋ ਜਾਵੇਗਾ। ਨੈਨੋ ਨੀਰ ਬਹਿ ਤਨ ਖੀਨਾ, ਸਾਧ ਸੰਗਤ ਜੀ ਅੱਖਾਂ ਤੋਂ ਦਿਖਣਾ ਨਹੀਂ ਹੈ, ਅੱਖਾਂ ਚੋਂ ਪਾਣੀ ਪਾਣੀ ਆਉਂਦਾ ਰਹਿਣਾ ਹੈ, ਰੋਂਦੇ ਰਹਿ ਜਾਵਾਂਗੇ। ਸਾਧ ਸੰਗਤ ਜੀ ਸਰੀਰ ਪਤਲਾ ਹੋ ਜਾਵੇਗਾ, ਕਮਜ਼ੋਰ ਹੋ ਜਾਵੇਗਾ। ਕੇਸ ਦੁੱਧਵਾਨੀ, ਸਾਧ ਸੰਗਤ ਜੀ ਸਾਡੇ ਵਾਲ ਨੇ ਉਹ ਚਿੱਟੇ ਹੋ ਜਾਣਗੇ। ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਸਾਧ ਸੰਗਤ ਜੀ ਇੱਕ ਦਿਨ ਆਵੇਗਾ ਜਦੋਂ ਗਲੇ 'ਚ ਆਵਾਜ਼ ਨਹੀਂ ਨਿਕਲਣੀ ਸਾਡੇ। ਅੱਗੇ ਸਤਿਗੁਰ ਭਿੱਖਨ ਮਹਾਰਾਜ ਜੀ ਫਰਮਾਉਂਦੇ ਨੇ, RAM ਰਾਏ ਹੋਏ ਬੈਦ ਬਨਵਾਰੀ, ਆਪੈ ਸੰਤ ਲੈ ਉਬਾਰੀ। ਤੇ ਸਾਧ ਸੰਗਤ ਜੀ ਫਿਰ ਉਦੋਂ ਪ੍ਰਮਾਤਮਾ ਦਾ ਨਾਮ ਚੇਤੇ ਆਣਾ ਹੈ। ਸਾਧ ਸੰਗਤ ਜੀ ਫਿਰ ਜੋ RAM ਨਾਮ ਦਾ ਵੈਦ ਹੈ ਨਾ, ਜੋ ਸਾਡਾ ਗੁਰੂ ਵੈਦ ਹੈ, ਉਹ ਸਾਡੇ ਕੰਮ ਆਣਾ। ਸਾਧ ਸੰਗਤ ਜੀ ਬੜਾ ਯਾਦ ਆਏਗਾ। ਮਾਥੈ ਪੀਰ ਸਰੀਰ ਜਲਨ ਹੈ, ਕਰਕ ਕਰੇਜੇ ਮਾਹੀ। ਸਾਧ ਸੰਗਤ ਜੀ ਸਿਰ ਦੁਖਦਾ ਰਹਿੰਦਾ ਹੈ ਬੁਢਾਪੇ ਦੇ ਵਿੱਚ ਆ ਕੇ, ਸਰੀਰ ਦੇ ਵਿੱਚ ਜਲਨ ਰਹਿੰਦੀ ਹੈ, ਕਦੇ ਐਸਿਡਿਟੀ ਹੋ ਗਈ, ਕਦੇ ਸਾਧ ਸੰਗਤ ਜੀ ਗੈਸ ਬਣਦੀ ਹੈ, ਕਦੇ ਤੇਜ਼ਾਬ ਬਣਦਾ ਹੈ। ਕਰਕ ਕਲੇਜੇ ਮਾਹੀ, ਤੇ ਸਾਧ ਸੰਗਤ ਜੀ ਕਲੇਜਾ ਵੀ ਜਲਦਾ ਰਹਿੰਦਾ, ਘਬਰਾਹਟ ਹੁੰਦੀ ਰਹਿੰਦੀ, ਕਦੇ ਬੀਪੀ ਵੱਧ ਜਾਂਦਾ, ਕਦੇ ਘਟ ਜਾਂਦਾ ਹੈ। ਅੱਗੇ ਸਤਿਗੁਰ ਭਿੱਖਨ ਮਹਾਰਾਜ ਜੀ ਫਰਮਾਉਂਦੇ ਨੇ, ਐਸੀ ਬੇਦਨ ਉਪਜ ਖਰੀ ਪਈ, ਵਾਕਾ ਔਖਦ ਨਾਹੀ। ਸਾਧ ਸੰਗਤ ਜੀ ਫਿਰ ਕੋਈ ਇਲਾਜ ਨਹੀਂ ਜੀ ਹੋਣਾ ਬੁਢਾਪੇ 'ਚ ਆ ਕੇ। ਤੇ ਅੱਗੇ ਸਤਿਗੁਰੂ ਜੀ ਸਾਨੂੰ ਰਸਤਾ ਵੀ ਦਿਖਾ ਰਹੇ ਨੇ ਸਾਧ ਸੰਗਤ ਜੀ, ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ, ਗੁਰ ਪ੍ਰਸਾਦ ਕਹੈ ਜਨ ਭੀਖਨ ਪਾਓ ਮੋਖ ਦੁਆਰਾ। ਸਾਧ ਸੰਗਤ ਜੀ ਜੇ ਇਲਾਜ ਹੈ ਤਾਂ ਪ੍ਰਮਾਤਮਾ ਦੇ ਸਿਮਰਨ ਦੇ ਵਿੱਚ।
ਜੇ ਇਲਾਜ ਹੈ ਤਾਂ ਸਾਧ ਸੰਗਤ ਜੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਣਾ ਹੈ ਨਾ ਕਿ ਬੁਢਾਪੇ 'ਚ ਅਸੀਂ ਤੰਗ ਨਾ ਹੋਈਏ। ਸਾਧ ਸੰਗਤ ਜੀ, ਮੈਂ ਪਹਿਲਾਂ ਵੀ ਇੱਕ ਵਾਰ ਬੇਨਤੀ ਕੀਤੀ ਸੀ, ਜੋ ਛੋਟੀਆਂ-ਛੋਟੀਆਂ ਲੱਕੜਾਂ ਨੇ ਨਾ, ਪਤਲੀਆਂ-ਪਤਲੀਆਂ, ਛੋਟੀਆਂ-ਛੋਟੀਆਂ, ਸਾਧ ਸੰਗਤ ਜੀ ਉਹਨਾਂ ਨੂੰ ਅੱਗ ਲਾਣੀ ਬਹੁਤ ਸੌਖੀ ਹੈ। ਤੇ ਜਦੋਂ ਲੱਕੜ ਵੱਡੀ ਹੋ ਜਾਵੇ ਨਾ, ਸਾਧ ਸੰਗਤ ਜੀ ਨੂੰ ਅੱਗ ਲਾਣੀ ਬਹੁਤ ਔਖੀ ਹੈ। ਹਾਂ, ਜੇ ਉਹਦੇ ਆਸੇ-ਪਾਸੇ ਛੋਟੀਆਂ-ਛੋਟੀਆਂ ਲੱਕੜਾਂ ਲਾ ਦਈਏ, ਫਿਰ ਉਹਦੇ ਅੱਗ ਲੱਗ ਜਾਵੇਗੀ। ਤੇ ਭਾਈ ਆਪਣੇ ਸਮਾਜ ਦੇ ਜੋ ਬੱਚੇ ਨੇ, ਘਰਾਂ 'ਚ ਬੱਚੇ ਨੇ, ਸਾਡੇ ਬੇਟੇ ਨੇ, ਬੇਟੀਆਂ ਨੇ, ਸਾਧ ਸੰਗਤ ਜੀ ਬਚਪਨ ਤੋਂ ਹੀ ਗੁਰਬਾਣੀ ਨਾਲ ਜੋੜੀਏ, ਬੜਾ ਸੌਖਾ ਹੋ ਜਾਂਦਾ ਸਾਧ ਸੰਗਤ ਜੀ। ਕਿਉਂਕਿ ਬਜ਼ੁਰਗ ਅਵਸਥਾ 'ਚ ਸਤਿਗੁਰ ਪੀਪਨ ਮਹਾਰਾਜ ਜੀ ਨੇ ਵੀ ਫਰਮਾਤਾ ਕਿ ਭਾਈ ਜੁੜਨਾ ਬਹੁਤ ਔਖਾ ਹੋ ਜਾਵੇਗਾ। ਨਾ ਸਾਧ ਸੰਗਤ ਜੀ ਚੰਗੀ ਤਰ੍ਹਾਂ ਦਿਖਾਈ ਦਿੰਦਾ ਹੈ, ਨਾ ਬੋਲਿਆ ਜਾਂਦਾ, ਨਾ ਚੱਲਿਆ ਜਾਂਦਾ ਹੈ, ਨਾ ਸਾਧ ਸੰਗਤ ਜੀ ਸਹੀ ਤਰੀਕੇ ਨਾਲ ਸੁਣਾਈ ਦਿੰਦਾ ਹੈ। ਫਿਰ ਵਚਨ ਕਿਵੇਂ ਸੁਣਾਂਗੇ, ਸਿਮਰਨ ਕਿਵੇਂ ਕਰਾਂਗੇ ਸਾਧ ਸੰਗਤ ਜੀ? ਤੇ ਉੱਪਰੋਂ ਰੋਗ ਘੇਰ ਲੈਂਦੇ ਨੇ। ਸਾਧ ਸੰਗਤ ਜੀ ਇਹ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹੀ ਸਮਝਾ ਰਹੇ ਨੇ, ਲੋਕ ਗੰਠ ਗੰਠ ਖਰਾ ਬਿਗੁਚਾ, ਹਉ ਬਿਨ ਗਾਠੈ ਜਾਏ ਪਹੁੰਚਾ। ਕਿ ਭਾਈ ਮੈਂ ਬਿਨਾਂ ਸਰੀਰ ਦੇ ਨਾਲ ਪਿਆਰ ਕੀਤੇ ਪ੍ਰਮਾਤਮਾ ਦੇ ਦਰਬਾਰ 'ਚ ਪਹੁੰਚ ਗਿਆ, ਮੇਰੀ ਜੋ ਪ੍ਰੀਤ ਹੈ ਉਹ ਸੱਚੀ ਹੈ। ਤੇ ਬਿਲਕੁਲ ਅੰਤ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ, ਰਵਿਦਾਸ ਜਪਹਿ RAM ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਕਿ ਭਾਈ ਜੋ ਪ੍ਰਮਾਤਮਾ ਦਾ ਨਾਮ ਜਪਦੇ ਨੇ, ਜੋ ਪੂਰੇ ਗੁਰੂ ਵਾਲੇ ਨੇ, ਜੋ ਗੁਰੂ ਦੇ ਵਚਨ ਨਿਭਾਉਂਦੇ ਨੇ ਸਾਧ ਸੰਗਤ ਜੀ, ਜੋ ਸਾਰੇ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਨੂੰ ਛੱਡ ਕੇ ਆਪਣੇ ਅੰਦਰ ਬੈਠੇ ਪ੍ਰਮਾਤਮਾ ਨਾਲ ਜੁੜ ਜਾਂਦੇ ਨੇ, ਸਾਧ ਸੰਗਤ ਜੀ ਉਹਨਾਂ ਨੂੰ ਜਮਦੂਤਾਂ ਦਾ ਡਰ ਵੀ ਨਹੀਂ ਰਹਿੰਦਾ। ਮੋਹਿ ਜਮ ਡੰਡ ਨ ਲਾਗਈ, ਤਜ ਲੈ ਸਰਬ ਜੰਜਾਲ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਰਵਿਦਾਸ ਜਪਹਿ RAM ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਕਿ ਭਾਈ ਜੇ ਜਮਾਂ ਦੀ ਮਾਰ ਤੋਂ ਬਚਣਾ ਆ ਸਾਧ ਸੰਗਤ ਜੀ, ਜਮਦੂਤਾਂ ਤੋਂ ਬਚਣਾ ਆ, ਸੱਚ ਦੇ ਮਾਰਗ ਤੇ ਚੱਲੀਏ, ਵਹਿਮ ਭਰਮ ਅਡੰਬਰ ਪਖੰਡ ਤਿਆਗ ਕੇ ਆਪਾਂ ਗੁਰੂ ਵਾਲੇ ਬਣੀਏ ਤੇ ਸਾਧ ਸੰਗਤ ਜੀ ਗੁਰੂਆਂ ਤੋਂ ਗੁਰਮੰਤਰ ਲੈ ਕੇ ਉਸ ਸ਼ਬਦ ਦੀ ਕਮਾਈ ਕਰੀਏ। ਸਾਧ ਸੰਗਤ ਜੀ ਬੱਚਿਆਂ ਨੂੰ ਪੜ੍ਹਾਓ ਲਿਖਾਓ, ਕਾਮਯਾਬ ਕਰੋ, ਮਾਤਾ ਪਿਤਾ ਦੀ ਸੇਵਾ ਕਰੋ। ਤੇ ਸਾਧ ਸੰਗਤ ਜੀ ਇਹ ਸਭ ਕੁਝ ਕਰਦੇ ਕਰਦੇ, ਜ਼ਿੰਮੇਵਾਰੀਆਂ ਨਿਭਾਉਂਦੇ ਨਿਭਾਉਂਦੇ ਆਪਾਂ ਪ੍ਰਮਾਤਮਾ ਦਾ ਨਾਮ ਜਪਣਾ ਆ ਤੇ ਸਾਧ ਸੰਗਤ ਜੀ ਜਮਾਂ ਦੀ ਮਾਰ ਤੋਂ ਬਚ ਜਾਵਾਂਗੇ। ਤੇ ਸਾਧ ਸੰਗਤ ਜੀ ਇਹੀ ਅੱਜ ਸਤਿਗੁਰਾਂ ਦਾ ਫਰਮਾਨ ਹੈ ਕਿ ਭਾਈ ਸਾਰੀ ਦੁਨੀਆ ਸਰੀਰ ਦੇ ਨਾਲ ਝੂਠੀ ਪ੍ਰੀਤ ਲਾਈ ਬੈਠੀ, ਜਿਹਨੇ ਨਾਲ ਵੀ ਨਹੀਂ ਜਾਣਾ ਸਾਧ ਸੰਗਤ ਜੀ। ਇਹ ਤਨ ਹੋਏਗੋ ਭਸਮ ਕੀ ਢੇਰੀ। ਸਾਧ ਸੰਗਤ ਜੀ ਮਿੱਟੀ ਮਿੱਟੀ ਦੀ ਢੇਰੀ, ਭਸਮ ਦੀ ਢੇਰੀ ਬਣ ਜਾਣਾ ਹੈ। ਉੱਚੇ ਮੰਦਰ ਸਾਲ ਰਸੋਈ, ਏਕ ਕਰੀ ਫੁਨ ਰਹਿ ਨਾ ਹੋਈ। ਇਹ ਤਨ ਐਸਾ ਜੈਸੇ ਘਾਸ ਕੀ ਟਾਟੀ। ਜਾਂ ਸਾਧ ਸੰਗਤ ਜਿਵੇਂ ਘਾਹ ਦੀ ਛੱਪਰੀ ਹੁੰਦੀ ਨਾ, ਸੁੱਕੇ ਘਾਹ ਦੀ, ਉਹਨੂੰ ਅੱਗ ਲਾ ਦਈਏ ਸਾਧ ਸੰਗਤ ਜੀ ਸਕਿੰਟਾਂ 'ਚ ਸੜ ਕੇ ਸੁਆਹ ਹੋ ਜਾਂਦੀ ਹੈ। ਐਸੇ ਪ੍ਰਕਾਰ ਸਾਡਾ ਸਰੀਰ ਹੈ ਭਾਈ, ਇਹ ਵੀ ਇੱਕੋ ਦਮ ਚਲਾ ਜਾਵੇਗਾ ਸਾਧ ਸੰਗਤ ਜੀ। ਜਦੋਂ ਅੱਗ ਲਾਉਂਦੇ ਆ ਭਾਂਬੜ ਮੱਚ ਜਾਂਦੇ ਨੇ।
ਤੇ ਭਾਈ ਆਪਾਂ ਸਰੀਰ ਨਾਲ ਪ੍ਰੀਤ ਨਹੀਂ ਕਰਨੀ। ਸਾਧ ਸੰਗਤ ਜੀ, ਜਦੋਂ ਵੀ ਪ੍ਰੀਤ ਕਰਨੀ ਹੈ ਆਪਣੀ ਆਤਮਾ ਦੇ ਨਾਲ। ਸਾਧ ਸੰਗਤ ਜੀ, ਸਾਡੀ ਆਤਮਾ ਨੂੰ ਉਸ ਪ੍ਰਮਾਤਮਾ ਦੇ ਨਾਲ ਮਿਲਾਣਾ, ਜਿਹਨੂੰ ਕਹਿੰਦੇ ਨੇ ਭਾਈ ਜੋਤੀ ਜੋਤ ਸਮਾ ਜਾਣਾ। ਸਾਡੇ ਅੰਦਰ ਜੋ ਜੋਤ ਹੈ ਉਹ ਪ੍ਰਮਾਤਮਾ ਦੀ ਜੋਤ ਦੇ ਵਿੱਚ ਮਿਲਾਣੀ ਹੈ ਸਾਧ ਸੰਗਤ ਜੀ ਅਸੀਂ। ਸੋ ਭਾਈ ਇੰਨੀਆਂ ਕੁ ਬੇਨਤੀਆਂ ਅੱਜ ਦੀਆਂ ਪ੍ਰਵਾਨ ਕਰਨਾ। ਸਾਧ ਸੰਗਤ ਜੀ, ਵਹਿਮਾਂ ਭਰਮਾਂ ਡੰਬਰਾਂ ਪਖੰਡਾਂ ਤੋਂ ਬਚ ਕੇ ਅਸੀਂ ਗੁਰੂ ਦੇ ਵਚਨ ਨਾਲ ਜੁੜੀਏ। ਸਾਧ ਸੰਗਤ ਜੀ, ਜੋ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਗੁਰਬਾਣੀ 'ਚ ਕਹਿੰਦੇ ਨੇ ਭਾਈ ਉਹੀ ਅਸੀਂ ਕਰਨ ਦੀ ਕੋਸ਼ਿਸ਼ ਕਰੀਏ। ਸਾਧ ਸੰਗਤ ਜੀ, ਘਰ ਪਰਿਵਾਰ ਦੇ ਵਿੱਚ ਸਾਰੀ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਅਸੀਂ ਗੁਰੂ ਦੇ ਮਾਰਗ ਤੇ ਚੱਲੀਏ ਤੇ ਆਪਣੇ ਜੀਵਨ ਨੂੰ ਸਫਲ ਕਰੀਏ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ।